ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ 'ਚ। ਲਓ ਵੀ ਅੱਜ ਨਵੇਂ John Deere ਨਾਲ ਦੇਖਣ ਲੱਗੇ ਅਸੀਂ ਪੰਗਾ ਲੈ ਕੇ। ਹਰਦੀਪ ਸਿੰਘ ਬੁਲਾ ਲਿਆ, ਹੁਣ ਲੱਗਿਆ ਅਸੀਂ ਪਾਉਣ। ਹਾਂ ਵੀ ਹਰਦੀਪ ਸਿੰਘ,
ਹੋਰ ਵੀਰ।
ਐਵੇਂ ਅੱਜ ਦੇਖੀਏ ਝੱਟ ਫਿਰ।
ਹਾਂਜੀ ਹਾਂਜੀ। ਤੋਰ ਲੈਂਦੇ ਹਾਂ, ਕਿਆ ਕਹਿੰਦਾ ਹੈ।
ਚਲੋ ਇੱਕ ਵਾਰ ਪਾ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ ਅੱਗੇ। ਲਓ ਬਈ ਫਸਾ ਲਿਆ, ਸ਼ਾਫਟ ਦਾ ਚੱਕਰ ਪੈ ਗਿਆ ਥੋੜਾ ਜਿਹਾ।
ਦੇਖੀਏ ਫਿਰ ਕਿਆ ਕਹਿੰਦਾ ਵੀਰ।
ਸ਼ਾਫਟ ਹਾਂ ਚੱਕ ਲਿਫਟ, ਦੇਖੀਏ ਕਿਆ ਕਹਿੰਦਾ। ਐਂ ਤਾਂ ਕਿਆ ਫਰਕ ਪੈਣਾ ਹੈ। ਚੱਕੀ ਸਿਰੇ ਸਿਰੇ ਚੱਕ ਦੇ।
ਇਹ ਤੇਰੇ ਆਏ ਨੇ ਪੈਨਾਂ ਕੱਢਣੇ ਵਾਲੀ ਹੈ ਨਾ।
ਅੱਛਾ ਚੱਲਦਾ ਤੋਰ ਤਾਂ। ਬਾਈ ਗੱਲ ਸੁਣ ਲਾ, ਸਕੂਟਰੀ ਪਰ ਲਿਆ ਬੀਜ ਬੂਜ ਆਪਣਾ।
ਉਹ ਨਾ ਨਾ, ਬੀਜ ਤਾਂ ਉੱਥੇ ਉਹ ਕਰਨਾ ਹੈ, ਉੱਧਰ ਨੂੰ ਜਾ ਹੋਣਾ ਹੈ।
ਨਹੀਂ ਬੀਜਣੀ ਤਾਂ ਇੱਧਰ ਨਹੀਂ ਫੇਰ ਇਹਨੂੰ ਇੱਥੇ ਹੀ ਖੜਾ ਰਹਿਣ ਦੇ।
ਹਾਂ ਹਾਂ। ਕਿਹੜਾ ਆਹ ਤਾਂ ਬੀਜ ਕਰਾਉਣਾ ਹੈ।
ਚੱਲ ਫਿਰ ਚੱਲ ਘਰ ਨੂੰ, ਹੌਲੀ ਹੌਲੀ।
ਆ ਜਾ।
ਹਾਂ ਉੱਪਰੇ ਰੱਖ, ਜਿੰਨਾ ਉੱਪਰ ਰੱਖੂਗਾ ਉਨਾ ਵਜਨ ਮੂਹਰੇ ਆਊਗਾ ਟਰੈਕਟਰ ਦੇ। ਹੌਲੀ ਹੌਲੀ ਲੈ ਜਾ ਬਸ।
ਇੱਕ ਵਾਰ ਤੁਰਦੇ ਆ ਨਹੀਂ।
ਨਹੀਂ ਨਹੀਂ ਨਹੀਂ, ਹੋਰ ਉਹ ਮੂਹਰੇ ਰੱਖਦੇ ਆ ਕੋ, ਰੋਕ ਲਾ ਰੋਕ ਲਾ, ਬਣਾਉਂਦੇ ਆ ਕੋ ਮੂਹਰੇ ਰੱਖਦੇ ਆ।
ਉਹ ਖੜ ਜਾ। ਹਾਂ। ਪੂਰੇ ਸੰਗਲ ਬਣਾਉਣੇ ਆ।
ਬਾਈ ਜ਼ਿਆਦਾ ਕੰਮ ਕਿਹੜਾ ਹੈ?
ਜ਼ਿਆਦਾ।
ਇਹਦੇ ਨਟ ਹੈਗੇ ਮੂਹਰੇ?
ਹਾਂ।
ਨਟਾਂ 'ਚ ਪਾਉਂਦੇ ਆ ਕੋਈ, ਖੜ ਜਾ, ਪ੍ਰੋਜੈਕਟ ਲਾਉਂਦੇ ਆ। ਇਹ ਨਟਾਂ 'ਚ ਪਾਉਂਦੇ ਆ ਕੁਛ ਨਾ ਕੁਛ। ਪੁੱਠਾ ਹੋ ਗਿਆ ਨਾ, ਇੱਕ ਨੇ ਖੜੇ ਗਿਆ ਜਾ ਕੇ ਸੁਪਰ ਸੀਡਰ ਨੂੰ।
ਵਧੀਆ ਹੋ ਗਿਆ।
ਕਲੱਚ ਦਾ ਗੇਅਰ ਨਿਊਟਰਲ ਖੜਾ ਟਰੈਕਟਰ ਦਾ।
ਹਾਂ, ਗੇਰ ਕੱਢਾਂ।
ਬੈਕ ਕਰ, ਆਪੇ ਥੱਲੇ ਆਣਾ ਨੇ।
ਆਓ ਮੈਂ ਕੱਢੂੰਗਾ।
ਬਸ ਪੂਰਾ ਪੂਰਾ ਤੋਲਾ
ਉੱਪਰ ਨਾਲ ਖੋਲਦਾ।
ਹੈ।
ਉੱਪਰ ਨਾਲ ਖੋਲਦਾ ਪੜਦੀ ਨਹੀਂ ਪੈਂਦਾ।
ਹਾਂ
ਅਰੇ ਮੈਂ ਕੀ ਕਹਿੰਦਾ ਸੌ ਲੱਗੇ।
ਇਹ ਕਹਿੰਦਾ ਪੱਕੇ ਪਰ ਖੋਲ ਲਾ, ਮੈਂ ਅਸੀਂ ਤਾਂ ਹੀ ਕੱਚੇ ਪਰ ਖੋਲਿਆ, ਮੈਂ ਕਿਹਾ ਜੇ ਟਾਇਰ ਟੂਰ ਨਾ ਲੱਗੇ।
ਵਜਨ ਨਹੀਂ ਹੈਗਾ ਮੂਹਰੇ।
ਵਜਨ ਮੂਹਰੇ ਨਹੀਂ, ਮੂਹਰੇ ਵਜਨ ਦਾ ਹੀਲਾ ਕਰਨਾ ਪੈਣਾ। ਹੁਣ ਬਣਾਉਂਦੇ ਆ ਕੋਈ ਜੁਗਾੜ ਇਹਦਾ।
ਉਹ ਹੁੱਕ ਚੱਕ ਲੈਣੇ ਫਿਰ।
ਮੇਰੇ ਵਾਲੀ ਹੁੱਕ ਫੇਰ ਵੀ ਨਹੀਂ ਸਰਨਾ।
ਹਾਂ। 35 ਕਿਲੋ ਬਹੁਤ ਹੈ, 35 ਕਿਲੋ।
ਉਹ ਰਾਜਵੀਰ ਵਾਲਾ ਬੈਂਪਰ ਨਹੀਂ ਲੱਗੀ?
ਨਹੀਂ ਨਹੀਂ, ਉਹ ਨਹੀਂ।
ਨਹੀਂ ਉਹ ਵੀ ਨਹੀਂ ਰੱਖਣਾ।
ਬੈਂਪਰ ਹੀ ਲਵਾ ਲਿਆ ਪਹਿਲਾਂ ਭੱਜ ਕੇ ਜਾ ਕੇ।
ਆ ਵੀ ਸਲਾਹ ਠੀਕ ਹੈ।
ਇਹ ਮਿਸਤਰੀ ਜੀ ਦੀ ਸਲਾਈ, ਪਹਿਲਾਂ ਫੇਫੜੇ ਲਵਾ ਲਓ ਖੇਤ, ਬਾਅਦ ਚੋਂ ਬੀਜ ਲਿਓ।
ਆ ਵੀ ਸਲਾਹ ਠੀਕ ਹੈ, ਕੱਲ ਨੂੰ ਬੀਜ ਲੇਂਗੇ।
ਹਾਂ ਕੱਲ ਨੂੰ ਬੀਜ ਲੇਂਗੇ।
ਇਹ ਤਾਂ ਦੂਆ ਲੱਗਣਾ ਪੈਣਾ ਇਹਨੂੰ ਫਿਰ।
ਓਏ ਹੁੱਕਾਂ ਦੋ ਟੰਗੀਆਂ, ਹੁਣ ਦੇਖਦੇ ਆ ਕਿੰਨਾ ਕੁ ਫਰਕ ਪੈਂਦਾ। ਥੋੜਾ ਜਿਹਾ ਫਰਕ ਪੈ ਗਿਆ, ਇੱਕ ਤਾਂ ਆਪਣੇ ਵਾਲੇ ਦੀ ਆ 35 ਕਿਲੋ ਦੀ, ਇੱਕ ਹਰਦੀਪ ਵਾਲੀ ਹੁੱਕ ਟੰਗ ਲਈ ਆਪਾਂ ਨੇ।
ਆਹ ਪਾ ਲਈ ਇਹਨੇ।
ਸਰਜੂ ਸੰਗਲ ਪਿਆ, ਸੰਗਲ ਟੰਗ ਲਈਏ, ਸੰਗਲ ਟੰਗ ਲਾ ਆ ਜਾ। ਹੈਗਾ 30 35 ਕਿਲੋ ਦਾ ਸੰਗਲ ਆ ਆਪਣਾ, ਸਰ ਜਾਣਾ।
ਯਾਰ ਉਹੀ 2 ਕੁਆਂਟਲ ਮੰਨ ਕੇ ਚੱਲ, ਢਾਈ ਬਸ। ਮੈਨੂੰ ਅੰਦਾਜ਼ਾ ਦੱਸ।
ਇਹ ਆਪਣਾ ਜਿਹੜਾ ਦੂਆ ਚੁੱਲ੍ਹਾ ਮੇਰੇ ਵਾਲਾ, ਉਹ 40 ਕਿਲੋ ਦਾ।
ਤੇ 40 ਆ 15 ਕਿਲੋ ਦੀ ਹੋਣੀ ਆ ਉਹਦਾ ਹੁੱਕ ਸਿੰਗਲ।
ਹਾਂ,
15 ਜਾਂ 20 ਦੀ ਲਾ ਲਾ, ਬਸ ਹਾਂ।
60 ਕਿਲੋ ਵਜਨ ਲਾ ਲਾ।
ਹਾਂ,
ਆ ਕੱਢ ਲੈ ਸੰਗਲ, ਬਾਹਰ ਕੱਢ ਲੈ ਇਹ ਚੋਂ ਸੰਗਲ ਨੂੰ, ਉਹ ਮਾਰਦੀ ਲਪੇਟਾ ਮਾਰਦੀ।
ਮਾਰ ਲਵੇ ਫਿਰ ਹੁਣ ਉਹੀ ਕਰਨ ਵਾਲੀ ਹੋਈ।
ਕੱਢ ਤੂੰ ਆ ਜਾ।
ਮਾਰੋ, ਮੈਂ ਬਣਾਉਣਾ।
ਉਰੇ ਉਰੇ ਪਾ।
ਬਣਾਵਾਂ ਇੱਥੇ ਸ਼ੋਅ ਨਾਲ ਨਹੀਂ ਲੱਗੂਗਾ, ਸ਼ੋਅ ਨਾਲ ਐਵੇਂ ਨਹੀਂ।
ਬਣਾ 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 ਬਣਾ, ਕੋਈ ਚੱਕਰ ਹੀ ਨਹੀਂ। ਮੈਂ ਕਿਹਾ ਕੋਈ ਚੱਕਰ ਹੀ ਨਹੀਂ।
ਇੱਥੇ ਨਾ ਪਾ, ਮੂਹਰੇ ਪਾ।
ਉਹ ਦੇ ਇਹਦੀ ਹੁੱਕ ਵਾਲੀ ਪਿੰਨ ਦੇ ਮੈਨੂੰ। ਕਿੱਥੇ ਰੱਖ ਦਿਆਂ ਮੈਂ ਭੁੱਲ ਗਈ।
ਆਹ ਪਈਆਂ ਉਧਰ ਰੱਖੀਆਂ, ਉਹ ਤਵੀਆਂ ਕੋਲ ਰੱਖੀਆਂ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਵੇਂ ਆ? ਬੜਾ ਚਿਹਰਾ ਖਿਲਿਆ ਪਿਆ।
ਖੇਲਿਆ ਬਾਈ, ਐ ਹੋ ਗਿਆ।
ਹਾਂ
ਇਹ ਮੈਨੂੰ ਕਹਿੰਦਾ ਵੀ John Deere ਮੂੰਹ ਨਹੀਂ ਚੱਕਦਾ, ਇਹ ਖਾਲੀ ਨੂੰ ਐ ਮੂੰਹ ਚੱਕੀ ਜਾਂਦਾ ਹਲੇ।
ਹਾਂ, ਚੱਲ ਇੰਨਾ ਪਤਾ ਕਿਆ ਚੱਕਰ ਆ, ਹੁਣ ਹੈ ਵੀ ਕੁਛ ਨਹੀਂ।
ਮੈਂ ਇਹਨੂੰ ਕਹਿੰਦਾ, ਮੈਂ ਇਹਨੂੰ ਵੇਟਾਂ ਦੀ ਗੱਲ ਹੋਈ ਸੀ ਵੀ ਘੱਟ ਤੇ ਘੱਟ 2.5 ਕੁਆਂਟਲ ਮੂਹਰੇ ਵਜਨ ਪਾਈ।
ਹਾਂ
ਇਹ ਕਹੀ ਗਿਆ ਮੈਨੂੰ, ਕਹਿੰਦਾ ਵੀ ਕੁਆਂਟਲੇ ਪਾਉਣਾ।
ਹਾਂ,
ਮੈਂ ਕਿਹਾ ਕੁਆਂਟਲ ਨਾਲ ਨਹੀਂ ਚੱਲਣਾ।
ਮੈਂ ਇਹਨੂੰ ਬਾਈ ਜੀ 3 ਕੁਆਂਟਲ ਵਜਨ ਕਿਹਾ।
ਯਾਰ 70-80 ਕਿਲੋ ਦਾ ਚੁੱਲ੍ਹਾ ਹੀ ਬਣ ਜਾਣਾ।
ਮੈਂ ਆਪਣੇ ਵਾਲੇ ਮੂਹਰੇ ਕਰਤਾ ਤੇਰੇ ਸਾਹਮਣੇ 2 ਪਲੱਸ ਤੋਂ।
ਹਰਦੀਪ ਜੀ 3 ਕੁਆਂਟਲ ਵਜਨ ਕਰੂੰਗਾ, ਠੀਕ ਆ? 3 ਕੁਆਂਟਲ ਜੇ ਮੂਹਰੇ ਵਜਨ ਕਰੂੰਗਾ ਨਾ, ਤਾਂ ਜਿਹੜਾ ਵਿੱਚ ਤਾਂ ਰੇਹ ਬੀਜ ਪਾਉਣਾ ਹੈ ਤਾਂ ਤੇਰਾ ਬਰਾਬਰ ਹੋਊਗਾ ਟਰੈਕਟਰ।
ਮੈਂ ਤਾਂ 2.5 ਓ ਕਹਿੰਦਾ ਇਹਨੂੰ, ਬਰਾਬਰ ਹੋਊਗਾ ਤਾਂ ਘੱਟ ਤੇ ਘੱਟ 2.5, 2.5 ਤਾਂ ਉਈਓ ਪੈ ਜਾਣਾ ਮੂਹਰੇ ਵੇਟਾਂ ਦਾ।
ਹਾਂ, ਇਹਦਾ ਮਤਲਬ ਪੇਟਾਂ ਵਾਲਾ ਯਾਰ 70-80 ਕਿਲੋ ਦਾ ਚੁੱਲ੍ਹਾ ਹੀ ਹੋ ਜਾਣਾ।
ਚੁੱਲ੍ਹਾ ਦਾ ਚੁੱਲ੍ਹਾ ਦਾ ਦੇਖਣਾ। ਹਾਂ, ਜਿਵੇਂ ਤੂੰ ਕਹਿੰਦਾ ਕੁਆਂਟਲ ਨਾ ਉੱਕਣ ਦਾ, ਲੋਕਾਂ ਦੇ ਲਹੂਰ ਹੁੰਨੇ ਆ ਸੜਕਾਂ ਪਰ, ਮੁੜਦਾ ਨਹੀਂ ਟਰੈਕਟਰ।
ਉਹ ਯਾਰ ਕੁਆਂਟਲ ਦਾ ਹਮ ਨਾਲ ਜੇ ਗੱਲ ਕਰੀਏ ਆਪਾਂ ਨੇ, ਉਹਦੇ ਬੈਂਪਰ ਕੁਆਂਟਲ ਦਾ ਹੋਊਗਾ ਐਸਟੀਮੇਟ।
ਉਹ 260 ਦਾ ਵੈਂਪਰ ਆ, ਉਹ ਮਿੱਟੀ ਬਜਰੀ ਭਰੀ ਵੀ ਆ ਉਹ ਚ,
ਹਾਂ, ਘੱਟੋ ਘੱਟ ਹੋਊ। ਲੈ ਸੁਣ ਲਾ।
10 ਕੋ ਵਜਨ ਬਜਰੀ ਭਰੀ ਵੀ ਹੈ ਫਿਰ।
ਉਹ ਕੰਪਨੀਓ ਭਰ ਕੇ ਦਿੰਦੀ ਆ ਵੀਰ।
ਹਾਂ,
ਨਹੀਂ ਨਹੀਂ, ਕੰਪਨੀ ਉਹ ਨਹੀਂ, ਕੰਪਨੀ ਮੂਹਰੇ ਸੀਲੀ ਹੁੰਦੀ ਹੈ, ਕੰਪਨੀ ਸੀਲੀ ਪਾਉਂਦੀ।
ਜਿਹੜੀ ਸਿੱਲੀ ਆ ਹੁਣ ਇਹ ਉਹਦੇ ਚ ਸਿੱਲੀ ਵੀ ਆ ਉਹਦੇ ਮੂਹਰੇ, ਉਹ ਵੀ ਪਾਉ ਕਰ, ਸਾਰਾ ਕੰਪਲੀਟ ਆ ਉਹਦੇ ਕੋਲ। ਚੱਲ ਹੁਣ ਤੋਰ ਫੇਰ,
ਬਾਕੀ ਦੇਖਦੇ ਆ ਹੁਣ ਖੇਤ ਚ
ਨਹੀਂ,
ਹੁਣ ਖੇਤ ਚ ਚੱਲਦੇ ਆ,
ਚਲਾਓ।
ਹਾਲੇ ਮੈਂ ਕਰਦਾ ਤੁਹਾਨੂੰ ਫੋਨ ਜਾ ਕੇ ਫਿਰ।
ਹੁਣ ਤਾਂ ਬੀਜ ਪਾਉਣਾ ਕਿੱਥੇ ਆ?
ਹਾਲ ਤਾਂ ਬੀਜ ਪਾਉਣਾ।
ਧਰਤੀ ਪਾਉਣਾ।
ਬੀਜ ਰਹੇ ਹੋ ਪਾਉਣਾ ਜੀ।
ਲਓ ਬਈ ਲੱਗ ਗਿਆ, ਵਧਾ ਕੇ ਮੋੜ ਲਈ ਉਰੇ, ਮਗਰ ਲੰਘ ਜਾਣ ਦੇ ਉਹਨੂੰ।
ਉਹ ਸਾਰੇ ਬੀਜ ਨਹੀਂ ਐਂ ਕਿਵੇਂ ਖੇਤ ਖੜਦਾ ਮੋਟਰਸਾਈਕਲ ਪਰ
ਉਹ ਹੱਥਾਂ ਨਾਲ ਆਪੇ ਜਵਾਬ ਕਰਿਆ ਮੈਂ।
ਬਾਈ। ਇੱਕ ਤਾਂ ਇਹਨੇ ਰਸਤੇ ਕਸੂਤੇ ਚ ਪਾਤੇ, ਆਪਾਂ ਤੇ ਟਰੈਕਟਰ ਨਹੀਂ ਮੂਹਰੇ ਥੱਲੇ ਰੱਖਦਾ।
ਹਾਂ ਬਾਈ, ਹੁਣ ਇੱਕ ਸਾਈਡ ਆ ਸੀ ਸਿੰਘ ਆ ਗਈ, ਇੱਕ ਸਾਈਡ ਕੰਧ ਆ ਗਈ, ਇੱਥੇ ਨੂੰ ਨਹੀਂ ਨਿਕਲਿਆ।
ਉਹ ਗੱਡੀਆਂ ਕਿੰਨੀਆਂ ਖੜੀਆਂ ਉੱਥੇ?
ਦੋ
ਤਿੰਨ ਚਾਰ ਆ ਉਹ ਯਾਰ, ਉਰੇ ਨੂੰ ਕੱਢ ਦੇ ਹਰਦੀਪ, ਉਹ ਬਰੋਟੇ ਕੋਲ ਨੂੰ ਕਢਾ ਦੇ। ਹਾਂ, ਆ ਬਰੋਟੇ ਕੋਲ ਨੂੰ
ਉਹ ਲੱਖ ਜਾਣਾ ਵਾ।
ਲਿਆ, ਮੈਂ ਕੱਢਦਾ ਮੈਂ ਕੱਢਦਾ, ਮੈਂ ਆ ਗਿਆ, ਖੜ ਜਾ।
ਅੱਗਾ ਪਰੇ ਕਰਦੇ ਆ।
ਲਓ ਬਾਈ, ਇੱਥੇ ਨੂੰ ਕੱਢਿਆ, ਮੈਂ ਕੱਢਤਾ। ਇਹ ਬੰਦਾ ਲੈ ਇਹਦਾ ਤੋੜ ਦੂ ਕੁਛ ਨਾ ਕੁਛ, ਜਿਹੜੇ ਹਿਸਾਬ ਨਾਲ ਘਮਾਉਂਦਾ ਰਾਜਵੀਰ ਇਹ।
ਜੇ 5-4 ਕਿੱਲੇ ਬਾਈ ਬੀਜਣੇ ਹੁਣ ਇੱਥੇ ਰਾਹਾਂ 'ਚ ਟਾਈਮ ਖਰਾਬ ਹੋ ਜਾਣਾ।
ਹਾਂ, ਇਹ ਹਲੇ ਕਹਿੰਦਾ 9 ਫੁੱਟ ਦੀ ਸਲਾਹ ਬਣਦੀ ਆ ਤੇ 8 ਫੁੱਟਾ ਪਿੰਡ ਚ ਨੂੰ ਨਿਕਲਦਾ ਨਹੀਂ।
ਕੈਮਰਾ।
ਲਓ ਬਾਈ।
ਬਾਈ, ਮੈਨੂੰ ਲੱਗਦਾ ਵੀ ਅੱਜ ਮੇਰੇ ਡੰਗਰ ਨਹੀਂ ਹੈ ਚੋਣ ਦਿੰਦਾ।
ਚੱਲ ਆ ਜਾ।
ਹਾਂ,
ਹੁਣ ਸ਼ਾਫਟ ਭੁੱਲ ਗਿਆ ਬਾਈ, ਮੈਂ ਲਿਆਉਣਾ ਚਕਾ ਕੇ।
ਨਹੀਂ ਇੰਨਾ ਚਾਓ
ਇੰਨਾ ਚਾਅ ਅੱਜ ਸੁਪਰ ਸੀਡਰ ਚਲਾਉਣ ਦਾ ਹੋਇਆ।
ਕਹਿੰਦੇ ਸੁਪਰ ਸੀਡਰ ਫਿਰ ਗਾਹਾਂ ਨੂੰ ਆਪਾਂ ਨੇ ਰੱਖਣੇ ਲਿਆਉਣਾ।
ਤੂੰ ਸਕੂਟਰੀ ਲੈ ਜਾ,
ਨਹੀਂ, ਮੈਂ ਚਕਾ ਲਿਆਉਣਾ।
ਰਾਜ ਵੀ ਕਹਿੰਦਾ ਮੈਂ ਚਕਾ ਕੇ ਲੈ ਕੇ ਆਉਂਗਾ ਨਾਲ।
ਮੈਂ ਚੱਲ ਕਾਹਨੂੰ ਕੱਲੇ ਨੂੰ।
ਚੱਲ ਚਕਾ ਲਿਆ। ਰੇ ਇੱਕ ਥੈਲਾ,
ਰੇ ਦੋ ਥੈਲੇ। ਰੇ ਦੀ ਨਹੀਂ ਪਰਵਾਹ ਕਰਨੀ, ਰੇ ਬਹੁਤ ਪਿਆ।
ਥੈਲਾ ਦਾ ਇੱਕ ਆ ਬਾ। ਠੀਕ ਆ, ਠੀਕ ਆ। ਲੋ ਬਈ, ਹਰਦੀਪ ਦੇ ਖੇਤ 'ਚ ਪਹੁੰਚ ਗਏ। ਹੁਣ ਪਤੰਦਰ ਸ਼ਾਫਟ ਭੁੱਲਿਆ ਆ। ਇੱਧਰ ਵੀ ਬਿਜਾਈ ਆਪਣੀ ਕਰੀ ਹੋਈ ਆ। ਇਹ ਵੀਰ ਲਗਭਗ ਹੈਗਾ ਏ 37 ਕੁ ਕਿਲੋ ਬੀਜ ਦੀ ਬਿਜਾਈ ਆ, ਪੂਰੀ 37 ਕਿਲੋ। ਉਹ ਉੱਪਰਲੀ ਸਾਈਡ ਇਹਨਾਂ ਦਾ ਖੇਤ ਬੀਜਿਆ ਹੋਇਆ ਜਿਹੜਾ, ਉਹ ਸਾਹਮਣੇ ਹਰਿਆਈ ਮਾਰਦਾ, ਉਹਦੇ 'ਚ ਪਾਇਆ ਹੋਇਆ 45 ਕਿਲੋ ਬੀਜ। ਉਹ ਖੜੇ ਕਰਚਿਆਂ 'ਚ ਆ, ਇਹ ਵਾਹੇ ਹੋਏ ਖੇਤ 'ਚ।
45
ਜਿਹਨੂੰ ਛਾਣਦੀ ਹੈ 10 ਕਿਲੋ ਨਿਕਲੂ।
ਆਰਾਮ ਨਾਲ। ਆ ਦੇਖੀ, ਆਹ ਦਾਣੇ ਥੋੜੇ ਜੰਮਣੇ।
ਲਓ ਬਈ, ਦਰਸ਼ਕ ਵੀਰ ਆਪਣੇ ਪਹੁੰਚ ਚੁੱਕੇ ਆ।
45 ਬਾਰੇ ਫਿਰ
ਹੁਣ ਕਮੇਲਾ ਪੂਰਾ ਬੰਨਿਆ ਵਾ, ਬੀਜ ਬੂਜ ਪਾ ਲਿਆ।
ਆ ਜੰਮਣੇ। ਖਿੱਚ।
ਗੜ ਜਾ, ਚੱਕਦਾ ਕਦੇ ਇੰਨਾ
ਆਹ ਦੇਖੋ ਉਧਰ, ਹਲਾ ਹਾਂਜੀ, ਆਹ ਦੇਖੋ ਉਧਰ।
ਮੈਂ ਕਹਿੰਦਾ ਸਿਰੇ ਆ ਕਣਕ ਦੇਖੀ, ਲਿਫਟ ਚੱਕ ਲਾ ਹੋਰ ਥੋੜੀ ਜੀ।
ਫੇਰ ਤਾਂ ਜਮਾਂ ਹੀ ਥੱਲੇ ਲੱਗਣਾ। ਲੈ, ਉਹਦਾ ਪਹਿਲਾਂ ਮਸੀਓਂ ਜਾਊਗਾ ਕਿਤੇ ਕਿਨਾਰੇ 'ਤੇ ਜੇ ਲੱਗ ਗਿਆ ਕਿਤੇ ਤੈਰ ਕੇ, ਉਹ ਜਿਵੇਂ ਤੈਰਦੇ ਨਹੀਂ ਹੈਂ, ਬੀਜ ਤਾਂ ਉਈਓ ਗਿਰਦਾ ਕਹਿੰਦਾ।
ਇਹ ਤਾਂ ਉਹੀ ਨਹੀਂ ਜਾਣਾ ਹਨਾ, ਜਿਹੜੇ ਨਿਫਰਦੇ ਆ ਹਨਾ।
ਮੰਨਦਾ ਨਹੀਂ ਬਾਈ, ਮੈਂ ਕਿਹਾ ਤਾਂ ਮੈਂ ਵੇਟ ਬਿਨਾਂ ਨਹੀਂ ਚਲਾਉਣਾ।
ਰਵੀ ਨਾਲ ਨਹੀਂ ਜਮਾ ਹੀ ਹਾਂ ਆ ਕਣਕ ਦੇਖੀ ਮਾਂ ਖੜੀ ਆ
ਆਉਣਾ
ਕਹਿੰਦਾ ਜਮੀ
ਹਾਂ ਹਾਂ, ਠੀਕ ਆ, ਚਲਾ ਦੇ। ਉਹ ਦੁਬਾਰਾ ਸਿੱਧਾ ਕੱਢ ਲੂਗਾ ਕਿਹੜਾ।
ਇੰਨਾ ਜ਼ਿਆਦਾ ਖੇਤ
ਹਾਂ ਰਾਜਵੀਰ, ਕਿਆ ਵਿਚਾਰ ਆ ਫਿਰ?
ਮੈਂ ਬੋਰਡ ਲਿਆਵਾਂ 3600 ਲਿਆਵਾਂ।
ਹਾਂ, ਉਹ ਗਲਤ
ਨਹੀਂ ਨਹੀਂ
ਅਜੇ ਵੀ ਖੇਤ 'ਚ ਨਮਾਈ ਜ਼ਿਆਦਾ
ਨਹੀਂ, ਥੋੜਾ ਜਿਹਾ ਪਾਸੇ ਜੇ ਉਹਦੇ ਰੁਕ ਭਰਾ।
ਨਹੀਂ ਆ ਮਾਰ ਦੀ ਅਜੇ।
ਮਾਰੇ।
ਕਿਤੇ ਜੀਰੀ ਵਾਲਾ ਖੇਤ ਚਰੀ ਵਿਹਲਾ ਹੋਏ, ਲਿਫਟ ਚੱਕੀ ਜਾਂਦਾ ਉਹ ਫਿਰ।
ਕੀੜਾ ਜਿਹਾ ਹੋਇਆ ਹੋਇਆ ਨਾ, ਚਰੀ ਵਾਲਾ ਵੱਡ ਆ।
ਲਿਫਟ ਚੱਕ ਹੀ ਚੱਲਣਾ ਹੁਣ, ਕਿਤੇ ਸਾਰੀ ਤਾਰ ਕੇ ਥੋੜੀ ਚੱਲੂਗਾ। ਹਾਂ, ਨਾਲੇ ਗਰਾਰੀ 17 18 ਦੀ ਉਹ ਚੱਲਦੀ ਇਹਨੂੰ ਵੀ। 17 18 ਦੀ ਗਰਾਰੀ ਆ ਜੌਂਡੀ ਨੂੰ, 17 18 ਦੀ ਉਹ ਚੱਲਦੀ ਆ।
ਜਿਹੜੇ ਉਧਰ ਆਪਾਂ ਬਦਲੀ ਦੀ ਉੱਥੇ।
ਹਾਂ,
ਇੱਕ ਧੁੱਪ ਹਵਾ 'ਚ ਜਾਨ ਨਹੀਂ ਰਹਿੰਦੀ, ਖੇਤ ਸੁੱਕਦੇ ਨਹੀਂ ਪਹਿਲਾਂ 4-5।
ਇਹਨਾਂ ਨੇ ਬਾਈ ਇੱਕ ਤਾਂ ਰਾਜੇ ਵੀਰੇ ਉਹਨੂੰ ਆਉਂਦੇ ਨੂੰ ਦੱਸਣਾ ਆਪਾਂ ਨੇ ਮੁੜ ਕੇ ਇਹਨੂੰ ਵੀ ਟਰੈਕਟਰ ਤੇਰੇ ਕੋਲ 4 ਵੀਲ ਹੈ।
ਉਹ ਕੁੰਡਲੇ ਕਿੱਥੇ ਪਾ ਕੇ ਲਿਆ?
ਬਿਲਕੁਲ ਬਿਲਕੁਲ।
ਹੈਂ, ਭੁੱਲ ਗਿਆ ਉਹ ਵੀ ਮੇਰੇ ਕੋਲ ਟਰੈਕਟਰ 4
ਉਹ ਸ਼ਾਇਦ ਭੁੱਲਿਆ ਫਿਰਦਾ, ਭੁੱਲ ਗਿਆ।
ਅਸਲ 'ਚ ਉਹ ਬਾਈ ਕਨਫਿਊਜ਼ ਆ।
ਵੀਲ ਆ। ਟਰੈਕਟਰ ਦੇ ਨਾ ਜਿਹੜੇ ਟਾਇਰ ਆ ਮਗਰਲੀ, ਮੈਂ ਤਾਂ ਉੱਥੇ ਦੇਖਿਆ ਸਲਿੱਪ ਕੱਢਦਾ, ਮੈਂ ਕਾਹਦੇ ਕੱਢਦਾ, ਮੂਹਰਲੇ ਟਾਇਰ ਚੱਲਦੇ ਹੀ ਨਹੀਂ।
ਨਹੀਂ, ਹਲੇ ਉਹ ਦੋ ਥੈਲੇ ਕਹਿੰਦਾ ਪਾਉਣ ਨੂੰ, ਹੁਣ ਤਾਂ ਥੈਲੇ ਇੱਕ ਪਿਆ।
ਹਾਲੇ ਤਾਂ ਦੋ ਥੈਲੇ ਕਹਿੰਦਾ ਤਾਂ ਪਾਉਣੇ ਨੂੰ।
30 ਕਿਲੋ ਬੀਜ ਹੋਊਗਾ ਹਨਾ? ਉਹ ਇੱਕ ਡਾਏ ਦਾ 20 ਕਿਲੋ ਬੀਜ ਹੋਣਾ।
ਇੱਕ ਡਾਏ ਦਾ ਕਿੰਨਾ ਬੀਜ, ਕਿੰਨਾ? ਅੱਧਾ ਪੌਣਾ ਕੁ ਥੈਲਾ ਹੀ ਪਾਇਆ।
ਹਾਂ, ਕਿਉਂਕਿ ਟਰੈਕਟਰ ਦੀ ਜਿਹੜੀ ਪਰਫਾਰਮੈਂਸ ਆ ਉਹ ਵੀ ਵਧ ਜਾਂਦੀ ਆ
ਘਰ ਤੇ ਸੁਪਰ ਸੀਡਰ ਝਾੜਿਆ ਹੋਇਆ ਤਾਂ ਸੁਪਰ ਸੀਡਰ ਨੂੰ ਮਿੱਟੀ ਵੀ ਲੱਗਣੀ ਆ ਹੁਣ।
ਉਹ ਦੇਖੀ ਹੁਣ ਲੱਗ ਗਿਆ ਮੁੜਨ ਅੱਜ।
ਆਪਣਾ 4 ਵੀਲ ਨਾਲ।
ਹਾਂ ਹਾਂ ਬਿਲਕੁਲ। ਚਲੋ ਆਉਣ ਦੇ ਹੁਣ, ਗੇੜਾ ਪੂਰਾ ਕਰਕੇ ਆਉਣ ਦੇ, ਫੇਰ
ਮੁੜ ਕੇ ਆਏ ਨੂੰ ਇਹਨੂੰ ਮੁੜ ਕੇ ਆਏ ਨੂੰ ਦੱਸਦੇ ਆ ਵੀ ਭਾਈ ਇਹਦੇ ਮੂਹਰੇ ਵੀ ਟਾਇਰ ਘੁੰਮਦੇ ਆ, ਉਹ ਗੇਅਰ ਲਾ ਲਾ।
ਦੇਖਦੇ ਆ, ਦੇਖਦੇ ਆ ਹੁਣ।
ਨਹੀਂ, ਮੈਂ ਇਹਨੂੰ ਹਾਂ ਦਿੰਦਾ ਉੱਥੇ, ਕਹਿੰਦਾ ਮੈਂ ਵੀ ਬੈਗ ਲੈ ਜੰਨੇ ਆ।
ਹਾਂ
ਮੈਂ ਕਿਹਾ ਇਹ ਤਾਂ ਉਹ ਜਦ ਲਿਫਟ ਚੱਕੀ ਆ ਮੂਹਰੇ ਤੇ ਤੁਰੰਤ ਖੜਾ ਹੋ ਗਿਆ ਜਦੇ।
ਅੱਛਾ, ਉਹ ਮੂਰੇ ਤੇ ਹੁਣ ਭੋਡਾ ਵਜਨ ਚਾਹੀਦਾ, 2-2.5 ਕੁਇੰਟਲ ਵਜਨ ਚਾਹੀਦਾ।
ਪਹਿਲਾਂ ਤਾਂ ਲਿਫਟ ਹੀ ਨਹੀਂ ਚੱਕੀ ਉੱਥੇ, ਉਹ ਆ ਮੂਹਰੇ ਵਜਨ ਨਹੀਂ ਤਾਂ ਨਾ ਜਮਾਂ ਹੀ, ਫੇਰ ਔਕਾਂ ਔਕਾਂ ਪਾ ਕੇ ਫੇਰ ਘੱਟ ਤੇ ਘੱਟ ਮੈਂ ਇਹਨੂੰ ਕਿਹਾ ਵੀ 2.5 ਕੁਆਂਟਲ ਪਾ, ਘੱਟ ਤੇ ਘੱਟ 3 ਪਿਆ ਕਰਦੇ।
ਬਿਲਕੁਲ। ਹਾਂ,
ਹੈ
ਸਾਹ ਬਹੁਤ ਤੋੜਦਾ।
2.5 ਨਾਲ ਸਰ ਜਾਣਾ।
ਸਾਹ ਬਹੁਤ ਤੋੜਦਾ ਹਲੇ। ਉਹਦਾ ਪਹਿਲੀ ਵਾਰ ਧੱਕੇ ਪਰ ਚੱਲਿਆ ਟਰੈਕਟਰ ਅੱਜ ਇਹ।
ਖੇਤ ਵੀ ਨਰਮ ਆ। ਹਾਂ, ਲੋਡ ਪਤਾ ਅੱਜ ਹੀ ਚੱਲਿਆ ਇਹ।
ਸੁਪਰ ਸੀਡਰ ਮੈਂ ਕਹਿੰਦਾ ਪਾਇਆ ਹੀ ਅੱਜ ਪਹਿਲੀ ਵਾਰ ਹੈ ਨਾ।
ਜਿਹੜਾ ਲੋਡ ਹੁੰਦਾ ਆਪਾਂ ਪਾਉਨੇ ਆ ਲਿਆਉਂਦੀ ਸਾਰ, ਉਹ ਅੱਜ ਪਿਆ ਇਹਦੇ ਮੈਂ
ਸੁਪਰ ਸੀਡਰ ਅੱਜ ਪਹਿਲੀ ਵਾਰ ਪਾਇਆ ਜੀ।
ਬਿਲਕੁਲ।
ਇਹ ਕਹਿੰਦਾ ਕੁਆਂਟਲ ਵਜਨ ਬਹੁਤ ਆ, ਮੈਨੂੰ ਕਹਿੰਦਾ। ਮਹਾ ਕੁਆਂਟਲ ਨਾਲ ਤਾਂ ਖੇਤ ਵੀ
ਨਾ ਨਾ ਨਾ, ਕੁਆਂਟਲ ਨੂੰ ਗਾਂ ਰੋਟਾਵੇਟਰ ਆ ਮਗਰ।
90 ਕਿਲੋ ਵਜਨ ਪਾਇਆ ਹੋਇਆ ਆਪਾਂ ਨੇ ਇਹਦੇ ਮੂਹਰੇ ਹੁਣ।
ਹਾਂ 90 ਨਾਲ ਇਹਨੇ ਚੱਕੀ
2 ਕੁਆਂਟਲ ਮਿਨੀਮਮ ਵਜਨ ਚਾਹੀਦਾ, 2 ਕੁਆਂਟਲ ਤਾਂ ਮਿਨੀਮਮ ਚਾਹੀਦਾ।
ਪਲੱਸ ਚਾਹੀਦਾ, 2 ਤੇ ਵੀ ਪਲੱਸ ਚਾਹੀਦਾ ਇਹਨੂੰ, ਫੇਰ ਤਾਂ ਇਹ ਚੱਲਣਾ।
ਹਾਂ, ਉਹ ਤੇ ਪਲੱਸ ਹੋਵੇ। ਬਿਲਕੁਲ।
ਉਹ ਜਿਹੜਾ ਦੋ ਆ ਛੋਟਾ ਮੈਸੀ ਆ, ਉਹਨੂੰ ਕਿੰਨਾ ਪਾਇਆ ਹੋਇਆ?
ਉਹਨੂੰ ਆਪਾਂ ਨੇ
ਬੰਪਰ ਕਿੰਨੇ ਦਾ ਹੋਊ?
ਉਹਦਾ ਬੰਪਰ ਲਾ ਲਾ ਤੂੰ 65 ਕਿਲੋ ਦਾ ਬੰਪਰ ਆ, ਦੂਏ ਮੈਸੀ ਦਾ ਛੋਟੇ ਦਾ
65 ਕਿਲੋ ਦਾ ਬੰਪਰ ਆ ਉਹ, 6 25 25 ਕਿਲੋ ਵਾਲੀਆਂ 6 ਸਿੱਲੀਆਂ, 1.5 ਕੁਆਂਟਲ,
ਹਾਂ 1.5 ਕੁਆਂਟਲ ਉਹਦਾ ਉਹ ਲਾ
ਡੇਢ ਉਹ ਹੋ ਗਿਆ, 60 ਹੋ ਗਿਆ, 2.10 ਹੋ ਗਿਆ।
2.10 ਬਸ।
ਫੇਰ ਵੀ ਉਹ ਮੂੰਹ ਚੱਕਦਾ।
ਹਾਂ,
ਚੱਕਣਾ ਹੀ ਯਾਰ, ਵਜਨ ਬਹੁਤ ਆ, ਵਜਨ।
ਪਰ ਉਹ ਇਹਦੇ ਮੁਕਾਬਲੇ ਤੋਂ ਇੰਨਾ ਕਾ ਯਾਰ।
ਨਾਲੇ ਉਹਦਾ ਵਜਨ ਆ, ਆਪਾਂ ਨੇ ਲਾਮ 'ਚ ਵਜਨ ਕਰਿਆ ਹੋਇਆ ਨਾ ਉਹਨੂੰ।
ਹਾਂ ਇਹ ਤਾਂ ਹੈ, ਇਹ ਟਰਬੋ ਕੰਪਨੀ ਫਿਟਿੰਗ
ਉਹ ਵੀ ਜੱਗੀ ਵੀਰ ਲਾਇਆ ਹੁਣ ਚਲਾਉਣ, ਇਹ ਵੀ ਦੇਖਦੇ ਆ ਕਿਆ ਨਿਚੋੜ ਕੱਢਦਾ। ਕਿਉਂ ਸਾਡੇ ਸਾਰੇ ਟੋਲੇ 'ਚ ਜੌਂਡੀਅਰ ਪਹਿਲਾ ਇਹ ਹੈ। ਰਾਜਵੀਰ, ਆਪਣੇ ਸਾਰੇ ਜੱਡਾ ਵੀ ਆਪਣਾ ਟੋਲਾ ਹੈ, ਜੌਂਡੀਅਰ ਪਹਿਲਾ ਇਹ। ਆਪਣੇ ਟੋਲੇ 'ਚ ਹੈ ਤਾਂ ਨਹੀਂ ਕਿਸੇ ਕੋਲ ਜੌਂਡੀਅਰ।
ਉਹੀ ਤਾਂ ਅਸੀਂ ਇਹਦੀ ਪਰਫਾਰਮੈਂਸ ਦੇਖਣੀ ਦੀ ਦੇਖ ਲਈ ਅੱਜ।
ਅਸੀਂ ਪਰਫਾਰਮੈਂਸ ਇਹ ਦੇਖ ਰਹੇ ਆ ਵੀ ਕਿਵੇਂ ਆ ਕਿਵੇਂ ਨਹੀਂ।
ਰੋਕ ਲਾ
ਉੱਪਰੇ ਚਲੇ ਜਾਣਾ ਇਹਨੇ।
ਕਣਕ ਪਾ ਲਈਏ।
ਉਹ ਕਣਕ ਕੁਣਕ ਪਾ ਲਾ,
540 ਕੀ ਹੈ ਵੀਰੇ?
ਕਣਕ ਪਾ ਲਾ।
ਹਰਦੀਪ ਓਰੇ ਯਾਰ ਕਣਕ ਪਾ ਲਈ ਆ, ਖੜ ਜਾ। ਇਹਨੇ ਦੋ ਥੈਲੇ ਗਿਆ ਹੋਇਆ ਹੁਣ, ਹਲੇ ਪਿਆ ਲਗਭਗ ਅੱਧਾ ਕੁ ਥੈਲਾ ਇਹਦਾ ਪਿਆ।
ਮੈਂ ਇਹਨੂੰ ਸਾਲੇ ਨੂੰ ਪਹਿਲਾਂ ਕਹਿਤਾ ਤਾ
540 ਈ ਇਹਨੇ ਇੱਥੇ
ਚੱਲ
ਵੀ ਰੇ ਵੱਧ ਬਰੀਕ ਆ।
ਪਾਣੇ ਆ ਪੂੰਜੀ ਬਾਈ।
ਕੋਈ ਨਹੀਂ,
ਹੈਲੋ,
ਆ ਵੀ ਕੰਮ ਕਰਦੇ ਆ ਬਾਈ ਇਹ।
ਪਾ ਦੇ ਮਿੱਟੀ ਮੁੱਟੀ ਜੀ ਵਿੱਚ, ਚੱਲ ਹੋ ਜਾਏਗਾ।
ਮਿੱਟੀ ਨਾ ਪਾਈ, ਮਿੱਟੀ ਨਾ ਪਾਈ, ਮਿੱਟੀ ਨਾ ਪਾਈ, ਪੋਰਾਂ 'ਚ ਫਸ ਜਾਣੀ।
ਮਿੱਟੀ ਕੱਢ ਲਾਂਗੇ ਯਾਰ। ਕਹਾਂ ਕਿਤੇ 50 ਕਿੱਲੇ ਬੀਜਣ ਤੇ ਕਿੱਲਾ ਤਾਂ ਬੀਜਣਾ ਤਾਂ ਤਿੰਨ ਥੈਲੇ ਭਰ ਲੇਗਾ ਘਰ ਤੇ।
ਕਿੱਲਾ ਬੀਜਣਾ ਦਾ ਹਰਦੀਪ, ਮਿੱਟੀ ਪੋਰਾਂ 'ਚ ਫਸ ਜਾਣੀ ਆ ਵੀਰ।
ਮੈਂ ਆ ਦੇਖ ਕੱਢਦੇ ਵਿੱਚ ਜਾ ਕੇ, ਹੁਣ ਇੱਥੇ ਨਿਕਲਣੀ ਨਹੀਂ ਹੈਗੀ।
ਉਹ ਪਵਾ ਲਾ ਥੈਲਾ ਵਿਛਾਲਾ ਕੋਲ ਦੂਆ।
ਉਰੇ ਲਿਆ ਇੱਕ ਦੂਆ ਥੈਲਾ ਲਿਆ।
ਵਿਛਾਲਾ ਸਿੱਧਾ ਹੀ, ਸਿੱਧਾ ਹੀ ਵਿਛਾਲਾ।
ਆਇਓ ਵਿਛਾ ਪਰੇ ਬਾਈ ਨੂੰ ਪਿੱਛੇ ਕਰ ਇਹਨੂੰ ਹੁਣ
ਨਹੀਂ ਤੈਂ ਥੱਲੇ ਹੀ ਕਿਵੇਂ ਢੇਰੀ ਕਰਤਾ ਥੈਲਾ?
ਹੈਲੋ,
ਮੂੰਹ ਛੱਡਤਾ
ਉਹ ਯਾਰ ਇਹਦੇ ਵਿੱਚ ਉਹ ਕਰ
ਹਾਂਜੀ ਸਾਹਿਬ।
ਕਿਆ ਸਾਲਿਆ, ਮੇਰੇ ਤਾਂ ਮੂੰਹ ਵੀ ਨੀ ਤੇਰੇ ਕਿੰਨੀ ਨੂੰ ਮੂੰਹ ਛੱਡਤਾ ਮੈਨੂੰ ਲੱਗਦਾ ਹੈ ਨਾ।
ਮੂੰਹ ਛੱਡ ਹੋ ਗਿਆ ਤਾਂ ਆਹ ਤਾਂ ਵਿੱਚੇ ਆ
ਚੱਲ
ਇਹਨੂੰ ਐ ਲੱਗਿਆ ਵੀ ਮਸ਼ੀਨ ਚ ਆ ਮੂੰਹ।
ਯਾਰ, ਆਹ ਤਾਂ ਕੰਮ ਖਰਾਬ ਹੋ ਗਿਆ। ਚੱਲੀ ਜਾਣਗੇ ਪੂਰ,
ਮਿੱਟੀ ਫਸ ਜਾਣੀ ਆ ਵਿੱਚ।
ਚੱਲਣ ਦੇ
ਚੱਲ
ਇਹਦਾ ਕਿਆ ਕਰੀਏ ਵੇ ਸਾਲੀ ਦਾ।
ਖੇਤ ਚ ਛਿੱਟਾ ਦੇ ਚੱਕ ਕੇ।
ਇਧਰੋਂ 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 ਉਹਦੇ 'ਚ। ਹੁਣ ਤੇਰਾ ਬੀਜ ਨਾਲ ਆਹ ਬੀਜ ਨਾਲ ਲਗਭਗ ਸਰ ਜੂਗਾ, ਮਾੜਾ ਮੋਟਾ ਘਟ ਗਿਆ ਇੰਦਰਜੀਤ ਤੇ ਮੰਗਾ ਲਈ।
ਇੰਦਰਜੀਤ ਨੂੰ ਫੋਨ ਕਰ ਦਿੰਦੇ ਆ।
ਬਾ ਰਹਿਣ ਦੇ, ਬਸ ਸੁਪਰ ਸੀਡਰ ਫੇਰ ਦੇਖਣੇ।
ਜ਼ਿਆਦਾ ਸੰਗ ਨਹੀਂ ਹੋਇਆ ਕੱਢ ਦਿਆਂਗੇ ਇੱਧਰ, ਇੱਧਰ ਆ ਪੱਟ ਹੋ ਜੂਗੀ।
ਇੱਥੇ ਜੇ ਬਹੁਤ ਸਰਬਾਜੀ ਹੋ ਜਾਣੀ।
ਹਾਂ ਰਹਿਣ ਦੇ ਉਰੇ ਨਾ, ਉੱਥੇ ਜ਼ਿਆਦਾ ਸੰਘਣੀ ਹੋ ਜਾਣੀ ਆ ਯਾਰ, ਨਾ ਛਿੱਟਾ ਦੇਈ ਚੱਲ।
ਪਰਲੀ ਸਾਈਡ ਨੂੰ ਮਾਰ ਰਾਜਵੀਰ, ਜਾ ਉਹ ਕਰ।
ਦਾਣੇ ਦਾ ਇੱਥੇ ਹੀ ਜੰਮਣੇ ਆ, ਦੇਖੀ ਹੁਣ ਜਿੱਥੇ ਅਸੀਂ ਸਿੱਟਣੇ ਆ।
ਇਹਨੂੰ ਕਹਿੰਦੇ ਆ ਬਾਈ ਕਲੋਲ ਪਰ ਕਲੋਲ ਹੋਣੀ ਕਾਲੀ। ਇਹ ਬੰਦਾ ਕਾਲੀ ਕਰਦਾ, ਇਹਨੂੰ ਸਮਝ ਪਤਾ ਨਹੀਂ, ਸਾਨੂੰ ਨਹੀਂ ਪਤਾ ਲੱਗਿਆ ਵੀ ਕਾਹਤੇ ਕਰਦਾ, ਕਿੱਥੇ ਨੂੰ ਜਾਣਾ।
ਕਾਹਲੀ ਬਹੁਤ ਆ, ਪਤਾ ਨਹੀਂ ਵੀ ਇਹਨੇ ਕਿੱਥੇ ਨੂੰ ਜਾਣਾ ਕਿੱਥੇ ਨੂੰ ਨਹੀਂ ਜਾਣਾ। ਸਾਲਾ ਘੰਟਾ ਹੋਰ ਲੱਗ ਜੂਗਾ। ਮੈਂ ਇਹਨੂੰ
ਨੀਜੋ ਨਾਲ ਖੜੇ ਆ, ਰੇਹ ਪਾ ਕੇ ਖੜੇ ਆ, ਨਾਲ ਦੀ ਨਾਲੇ ਥੈਲਾ ਚੱਕ ਕੇ
ਕਹੀ ਤਾਂ ਮੈਂ ਜਾਂਦਾ ਵੀ ਘੰਟਾ ਹੋਰ ਲਾ।
ਹਾਂ ਵੀਰੇ, ਕਿਆ ਕਹਿੰਦਾ?
ਥੈਲੇ ਪਰ ਪਾ ਲੈ ਇਹਨੂੰ ਸਾਰੇ ਨੂੰ ਚੱਕ ਕੇ ਮਿੱਟੀ ਮੁੱਟੀ ਸਮੇਤ, ਉਹ ਗਾਹਾਂ ਨੂੰ ਐ ਸੁੱਟਦੇ ਚਲੇ ਜਾ ਹੌਲੀ ਹੌਲੀ।
ਹਾਂ ਆ ਤਾਂ ਚੱਲ ਜੂਗੀ ਯਾਰ ਵਿੱਚ।
ਮਿੱਟੀ ਅੱਜ ਫਾਜਣੀ ਮਿੱਟੀ ਆ, ਗਾਰੇ ਨੇ ਲੱਗ ਜਾਣਾ ਨਾ ਗਰਾਰੀ ਨਾਲ।
ਮਿੱਟੀ ਨੇ ਉਹ ਪੋਰ ਪੋਰ ਕਰ ਦੇਣਾ, ਜੇ ਕਿੱਲੇ ਚ ਲੱਗ ਜੂ ਉਦੋਂ ਆਪਣੇ ਬੰਦ ਹੋ ਗਿਆ ਦਾ ਕੰਮ।
ਹਾਂ
ਕਿਆ ਵਿਚਾਰਾ ਭਾਈ ਤੁਹਾਡੇ?
ਹੈ ਵੀਰੇ,
ਹੁਣ ਦੱਸ ਬਾਈ ਹਰਦੀਪ,
ਗਿੱਲ ਵਾਧੂ ਆ, ਕਣਕ ਦਾ ਬਥੇਰੀ ਨਿਕਲਣੀ।
ਹੈ ਹਰਦੀਪ,
ਹਾਂ ਨਹੀਂ ਹਾਂ ਹਾਂ ਵੀਰੇ,
ਗਿੱਲ ਵਾਲਾ ਕੋਈ
ਹੁਣ ਤੂੰ ਦੱਸ ਵੀ ਟਰੈਕਟਰ ਆਪਾਂ ਕਿੰਨਾ ਵਜਨ ਪਵਾ ਕੇ ਦੇਈਏ?
2.5 ਕੁਆਂਟਲ 3 ਬਸ
ਹਾਂ 2.5-3 ਕੁਇੰਟਲ।
ਢਾਈ ਬਹੁਤ ਆ, ਤਿੰਨ ਵੀ ਨਹੀਂ ਲੋੜ ਹੈਗੀ
ਕੁਆਂਟਲ ਵਜਨ ਰੱਖਿਆ ਆਪਾਂ ਨੇ।
ਹਾਂ
ਹੁਣ ਕੁਆਂਟਲ ਹੋਇਆ ਨਹੀਂ ਹਾਲੇ ਪੂਰਾ ਮੇਰੇ ਹਿਸਾਬ
ਹਾਂ
90 ਕਿਲੋ ਆ ਗਿਆ
90 ਕਿਲੋ ਇਹਦੇ ਨਾਲ ਚੱਕਣ ਦੇ ਹਟ ਗਿਆ, ਯਾਨੀ ਕਿ ਜਦ 2.5 ਕੁਆਂਟਲ ਪੈ ਗਿਆ ਪੂਰਾ
90 ਕਿਲੋ।
ਫੇਰ ਐਨ ਠੀਕ ਆ।
ਸਹੀ ਹੈ।
ਬਿੰਦਰ ਵਾਲੇ ਮੂਰੇ ਢਾਈ ਹੋਗਾ, ਦੂਏ ਮੂਰੇ
ਹਾਂ
ਆਪਣੇ ਕੈਬਨ ਵਾਲੇ ਦੇ ਮੂਹਰੇ ਹੈਗਾ 3.25, ਜਿਹੜਾ ਦੂਆ ਹੈ ਉਹਦੇ ਮੂਹਰੇ ਹੈਗਾ 2.30
ਹਾਂ, ਚਲੋ 4 ਵੀਲ ਦਾ ਵੀ ਚੱਕਰ ਪੈ ਗਿਆ ਦੂਏ ਦਾ, ਦੂਆ 4 ਵੀਲ।
ਹੈ। 4 ਵੀਲ ਵੀ ਆ,
ਇਹ ਫੋਰ ਵੀਲ ਆ, ਉਹਨਾਂ ਮੂਰੇ
ਹਾਂ 4 ਵੀਲ।
ਇਹ ਵੀ 4 ਵੀਲ ਆ, ਯਾਨੀ ਕਿ 2.5 ਤਾਂ ਯਾਰ ਘੱਟ ਤੇ ਘੱਟ ਹੈ।
ਵੇਟ ਦਾ ਵੀ ਫਰਕ ਪੈ ਗਿਆ ਉੱਥੇ।
2.5 ਦਾ ਘੱਟ ਤੇ ਘੱਟ ਚੱਲਣਾ।
2.5 ਦੇ ਪਲੱਸ ਪਾ ਲੂੰਗਾ ਤੇਰਾ ਹੀ ਫਾਇਦਾ, ਜੇ
ਹਾਂ
ਬਾਕੀ ਠੀਕ ਆ,
2.5 ਤੇ ਜਾਣੀ ਕਿ ਥੱਲੇ ਨਾ।
ਨਹੀਂ, 2.5 ਦਾ ਚਾਹੀਦਾ, 2.5 ਦਾ ਆਏ ਆ ਪਿੱਛੇ ਫਿਰ ਸੁਪਰ ਸੀਡਰ ਜੇ ਲੈ ਲਿਆ, ਪੱਤੀਆਂ ਪੁੱਤੀਆਂ ਹਟਾ ਲਾ ਪਿੱਛੇ।
ਮੈਨੂੰ ਐ ਵੀ ਲੱਗਦਾ ਜਿਹੜਾ ਗੇਅਰ ਇਹਨੂੰ John Deere ਰਿਕਮੈਂਡ ਕਰਦੇ ਆ ਤੁਸੀਂ ਉਹ 'ਚ ਚਲਾ ਰਹੇ ਆ।
ਹਾਂ
ਠੀਕ
ਬਸ ਠੀਕ ਹੈ, ਦੇਖਦੇ ਹਾਂ। ਥੋੜਾ ਇੱਧਰਲੀ ਸਾਈਡ ਗਿੱਲਾ ਵੀ ਜ਼ਿਆਦਾ।
ਚੱਲ ਹੁਣ ਗਿੱਲਾ ਸੁੱਕਣ ਦਾ ਕੋਈ ਚੱਕਰ ਨਹੀਂ।
ਐਦਾਂ ਨਹੀਂ ਬੇਟੇ ਗਿੱਲੇ ਵੇ ਆਹ ਬਹੁਤ ਬੁਰਾ ਹਾਲ ਤੇਰੇ।
ਆ ਉਹਦੇ ਗਾਹਾਂ ਆ ਕੇ ਕਿੰਨਾ ਘੈਂਟ ਖੇਤ ਬਣਦਾ ਆ।
ਹੁਣ ਉਹ ਖੇਤ ਬਹੁਤ
ਇੰਨਾ ਕੁ
ਉਹ ਗਾਹਾਂ ਭਰਭਰਾ ਇੱਥੇ ਥੋੜੇ
ਸੋਹਣਾ ਬਣਦਾ।
ਖੂੰਜਾ ਗਿੱਲਾ, ਇੰਨਾ ਕੁ ਗਾਹਾਂ
ਪਾਈ ਵੀ ਨਹੀਂ ਕਹਿੰਦੇ ਉੱਚਾ ਦਾ।
ਆਹੀ ਖੇਤ ਨਾ ਮੈਂ ਤੈਨੂੰ ਦੱਸ ਦਿੰਦਾ,
ਬਹੁਤ।
ਹਾਂ
ਕੱਲ ਨੂੰ ਦੁਪਹਿਰ ਤੇ ਬਾਅਦ ਬੀਜਿਆ ਹੁੰਦਾ, ਅੱਧਾ ਟਰੈਕਟਰ ਦਾ ਜ਼ੋਰ ਲੱਗਣਾ ਤੇ ਇਹਨੇ ਹੋਰ ਬਣਨਾ ਦਾ।
ਹਾਂ, ਫਿਰ ਵੀਰੇ ਬਣਨਾ ਤਾਂ ਫਿਰ ਗੱਬੇ ਊਂ ਹੋ ਜਾਣ ਦਾ।
ਫਿਰ ਆਪਾਂ ਨੂੰ ਜ਼ੋਰ ਦਾ ਵੀ ਨਹੀਂ ਤਾਂ ਪਤਾ ਲੱਗਣਾ ਵੀ ਟਰੈਕਟਰ ਦੇ ਦਾ, ਟਰੈਕਟਰ ਦਾ ਜ਼ੋਰ ਵੀ ਤਾਂ ਦੇਖਣ ਦਾ।
ਹਾਂ, ਇਹ ਤਾਂ ਹੈ। ਨਹੀਂ, ਇਹ ਚੀਜ਼ ਤਾਂ ਚਲੋ ਹੈ।
ਗੱਬੇ ਫਿਰ ਹੋ ਜਾਣ ਤਾਂ ਵੀਰੇ ਜ਼ਿਆਦਾ ਸੁੱਕ ਜੀ
ਰਾਜੇ ਵੀਰੇ,
ਉੱਥੇ
ਹਵਾ ਪੈਂਦੀ ਰਹਿ ਜਾਂਦੀ ਆ।
ਇਹ ਜਾੜਿਆਂ 'ਚ ਵੀ ਚਲਾਉਣਾ, ਫੂਸ 'ਚ ਵੀ ਚੱਲਣਾ ਇਹਨੇ।
ਨਹੀਂ, ਇਹ ਤਾਂ ਚੀਜ਼ ਹੈਗੀ ਆ।
ਹਾਂ, ਇੱਥੇ ਇਹਨੂੰ ਜੇ
ਹਾਂ,
ਬਾਕੀ
ਇਹਦਾ ਕੱਲ ਪੱਟੇ ਆ ਥੋੜਾ ਜਿਹਾ ਤਾਂ ਉਹ ਆਇਆ ਬੱਤ, ਨਹੀਂ ਤਾਂ ਆ ਹੀ ਨਹੀਂ ਸਕਦਾ।
ਚੱਲੇ ਤੇ ਰਮਾ ਹੋ ਜਾਣਾ, ਫਰਕ ਪੈ ਜਾਣਾ।
ਹਾਂ,
ਇਹ ਚੀਜ਼ ਦਾ ਫਰਕ ਵੀ ਹੈਗਾ ਹੁਣ।
ਜਾਣੀ ਕਿ
ਇਹਦਾ ਪਹਿਲੀ ਵਾਰੀ ਸੁਪਰ ਸੀਡਰ ਤੇ ਚਲਾਇਆ ਆਪਾਂ ਨੇ, ਉਹ ਵੀ
ਪਹਿਲੇ ਵਾਰ
ਅੱਛਾ।
ਚੈੱਕ ਹੀ ਕਰਿਆ ਵੀ ਕਿਵੇਂ ਆ।
ਚਲਾਇਆ ਬਸ, ਅੱਜ ਪਹਿਲੀ ਵਾਰ ਇਹਦੇ ਪਰ ਲੋਡ ਪਾਇਆ।
ਹਾਂ, ਨਹੀਂ ਤਾਂ ਰੂਟਾਮੀਟਰ ਦਾ ਕਿਆ ਚਲਾਈ ਜਾਏ, ਇਹਦਾ ਮਹਿੰਦਰਾ ਲਾਈ ਫਿਰੀ ਜਾਂਦੇ ਨੇ।
ਹਾਂ,
ਹਾਂ,
ਉਹ ਤਾਂ ਨਾਰਮਲ ਚੀਜ਼ਾਂ
475 ਲਾਈ ਫਰੀ।
ਹਾਂ,
ਹੈ, ਉਹਦਾ ਤਾਂ
ਜਾਣੀ ਕਿ ਮੇਰੇ ਹਿਸਾਬ ਨਾਲ 8 ਫੁੱਟਾ ਬਹੁਤ ਆ, 9 ਪਰ ਜਾਣਾ ਚਾਹੀਦਾ ਨਹੀਂ ਆਪਾਂ ਨੂੰ।
8 ਫੁੱਟ
ਨਹੀਂ ਨਹੀਂ ਨਹੀਂ, 8 ਫੁੱਟ
ਨਹੀਂ, ਉਹ 8 ਹੁਣ 9 ਫੁੱਟ 8 ਫੁੱਟ ਦਾ ਸੀ ਗੇਟ, ਉਹ ਬਾਲੇ ਤੋੜ ਕੇ ਲੈ ਕੇ ਆਏ ਇੱਧਰ ਨੂੰ,
ਨਾ ਵਾਲਾ ਕੇਸ ਗਲਤ ਆ।
ਪਿੰਡ 'ਚ ਬਾਈ, ਪਿੰਡ 'ਚ ਨੂੰ ਕੱਢਣਾ ਪੈ ਗਿਆ।
ਭਾਈ, ਸਾਨੂੰ ਇਹ ਪਤਾ ਸੀ ਕਿੱਕਣ ਉਰੇ ਤੱਕ ਸੁਪਰ
ਸਾਡੇ
ਬਾਲੇ ਤੋੜ ਗੇਟ ਚੱਕ
ਸੀਡਰ ਪਹੁੰਚਾਇਆ,
ਮਕਾਨ ਦਾ ਕੰਮ ਚੱਲਦਾ ਨਾ ਉਹਨਾਂ ਦਾ, ਗੱਬੇ ਰੇਤੇ ਦੇ ਢੇਰ ਕਰਕੇ।
ਬੁਰਾ ਹਾਲ।
ਬਜਰੀ ਪਿਆ ਤੇ ਜੀ।
ਉਹ ਨਹੀਂ ਬਜਰੀ ਆ ਗਈ, ਚੱਲ ਹੁਣ ਕਿਆ ਕਰੀਏ ਫਿਰ, ਉਹ ਵੀ ਬੇਬਸ ਆ।
ਹਾਂ, ਪਰ ਆਪਣੇ ਪਿੰਡ ਦੀਆਂ ਸਾਰੀਆਂ ਹੀ ਬੀਹਾਂ ਲਗਭਗ ਬਾਈ 15-15 ਫੁੱਟ ਚੌੜੀਆਂ।
ਯਾਰ ਨਹੀਂ, ਆ ਪਿੱਛੇ ਵਾਲੀ ਤਿੰਨ ਗੱਠੇ ਦੀ ਪਈ ਆ, ਹੁਣ ਗੱਡੀ ਖੜੀ ਆ ਪਾਲੀ ਸਾਈਡ, ਹੁਣ ਜਾਂ ਤੈਨੂੰ ਪਤਾ ਪਰੇ ਰਸਤਾ ਬਲੌਕ ਆ, ਫਿਰ ਗੱਡੀ ਪਰੇ ਕਰ ਲੈਣੀ ਚਾਹੀਦੀ, ਠੀਕ ਨਹੀਂ?
ਹਾਂ ਬਿਲਕੁਲ।
ਹੁਣ ਉਧਰ ਦੇ ਬਲੌਕ ਕੱਢੀਏ ਕਿੱਧਰ ਨੂੰ, ਸਿਰ ਪਰ ਜਾ ਕੇ ਕੱਢੀਏ, ਹੁਣ ਕੱਲ ਨੂੰ ਲਾਂਭੇ ਆਈ ਲੈ।
ਚੱਲ ਕੋਈ
ਹਾਂ
ਚੱਲ ਕੋਈ ਗੱਲ ਨਹੀਂ, ਅਸੀਂ ਘੁੰਮਣਾ ਆਏ ਜਾਣਾ।
ਚੱਕਰ ਨਹੀਂ, ਅਲਾਂਬੇ ਜਿਉਂਦੇ ਜਾਗਦਿਆਂ ਦੀ ਆਉਂਦੇ ਹੁੰਦੇ ਆ।
ਹੁਣ ਆਇਓ ਲੈ ਜੀ।
ਹਾਂ,
ਹੁਣ ਤਾਂ ਇੱਧਰ ਨੂੰ ਕੱਢਣੀ,
ਹਾਂ,
ਅਲਾਂਬੇ ਦੀ ਪਰਵਾਹ ਨਹੀਂ ਕਰਨੀ ਕਾ ਸਿਰ ਮੱਥੇ ਜੀ।
ਕੋਈ ਚੱਕਰ ਨਹੀਂ ਚਾਰ
ਕੋਈ ਅਲਾਂਬਾ ਆਵੇ ਕਾ ਸਿਰ ਮੱਥੇ, ਕੋਈ ਗੱਲ ਨਹੀਂ ਭਾਈ।
ਚੱਲ, ਇੰਨਾ ਨਹੀਂ ਪਰਵਾਹ ਕਰੀ ਜਾਂਦੀ।
ਬਸ
ਡਰਾਈਵਰ ਅਸੀਂ ਥੋੜਾ ਇੱਥੇ
ਡਰਾਈਵਰ ਬਣਾਇਆ ਇਹ ਵੀ ਹਟਿਆ ਹੋਇਆ ਵੀਰ,
ਡਰਾਈਵਰ ਬਾਈ ਜੀ
ਆਸਟ੍ਰੇਲੀਆ,
ਇੰਗਲੈਂਡ ਤੇ ਸੱਦੇ,
ਹੈ ਨਾ ਆਸਟ੍ਰੇਲੀਆ।
ਆਸਟ੍ਰੇਲੀਆ ਹੈ।
ਇੰਗਲੈਂਡ ਵੀ ਗਿਆ ਵੀਰ।
ਹਾਂ, ਇਹ ਤਾਂ ਇਹਨੇ ਆਪਣੀ ਸਟੋਰੀ ਦੱਸੀ ਹੈ, ਕਹਿੰਦਾ ਜਿੱਦਣ ਮੈਂ ਬਾਹਰ ਤੇ ਆਇਆ, ਕਹਿੰਦਾ ਲੋਕ ਆਪਣੇ ਨਿਆਣਿਆਂ ਵਾਸਤੇ ਕੋਈ ਖਿਡੌਣੇ ਲਿਆਉਂਦਾ, ਕੋਈ ਕੱਪੜਾ ਲੀੜਾ ਲਿਆਉਂਦਾ।
ਹਾਂ।
ਇਹ ਟੂਲ ਲਿਆ,
ਕਹਿੰਦਾ ਮੈਂ 26 ਕਿਲੋ ਦੀ ਕਰਾ ਕੇ ਨਾ ਟਿਕਟ ਸਪੈਸ਼ਲ ਟੇਚੀ ਦੀ, 26 ਕਿਲੋ ਸਾਰੇ ਟੂਲ ਲਿਆਇਆ, ਜਿਹਦੇ ਚ ਗੋਟੀ ਸੈੱਟ, ਰੈਚੜ ਸੈੱਟ, ਡਰਿੱਲਾਂ, ਉਹ ਚੀਜ਼ਾਂ ਲੈ ਕੇ ਆਏ ਆ।
ਚੀਜ਼ ਵੀ ਵਧੀਆ ਦੇਖੀ ਨਹੀਂ ਉਦੋਂ ਆਪਾਂ ਨੇ।
ਹਾਂ ਹਾਂ, ਟੂਲ ਸਾਰਾ ਹੀ ਪਿਆ। ਹੁਣ ਕੱਲ ਲਿਆਇਆ ਫੇਰ ਇੱਕ ਆਈਟਮ ਇਹ ਮੈਨੂੰ ਕਹਿੰਦਾ ਆ ਜੀ।
ਚਲੋ ਭਾਈ, ਮੈਨੂੰ ਦੋ ਇਜਾਜ਼ਤ, ਮੈਂ ਚੋਵਾਂ ਡੰਗਰ ਜਾ ਕੇ ਹੁਣ।
ਚਲੋ ਬਸ ਐਂਡ ਕਰਦੇ ਆਪਾਂ ਬਲੌਗ ਦਾ।
ਹਾਂ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਬਲੌਗ 'ਚ।